ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਆਪਾਂ ਸਤਿਗੁਰਾਂ ਦੇ ਸ਼ਬਦਾਂ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਅੱਜ ਪੰਜਵੇਂ ਸ਼ਬਦ ਦੀ ਵਿਆਖਿਆ ਆਪਾਂ ਸਰਵਣ ਕਰਾਂਗੇ, ਜੋ ਗੌੜੀ ਰਾਗ ਦੇ ਅੰਦਰ ਸੁਭਾਇਮਾਨ ਹੈ। ਰਹਾਉ ਵਾਲੀਆਂ ਪੰਕਤੀਆਂ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਇਸ ਪਾਵਨ ਸ਼ਬਦ ਰਾਹੀਂ ਸਤਿਗੁਰਾਂ ਨੇ ਮਨੁੱਖਾ ਜੀਵਨ ਦੀ ਬਹੁਤ ਮਹਾਨਤਾ ਨੂੰ ਦਰਸਾਇਆ ਕਿ ਜੀਵਨ ਜਿਹੜਾ ਹੈ ਬਹੁਤ ਅਮੋਲਕ ਹੈ। ਅਮੋਲਕ ਆਪਾਂ ਉਸ ਚੀਜ਼ ਨੂੰ ਕਹਿੰਦੇ ਆ ਜਿਹਨੂੰ ਧਨ ਦੌਲਤ ਨਾਲ, ਪੈਸੇ ਨਾਲ ਖਰੀਦਿਆ ਨਾ ਜਾ ਸਕੇ। ਸੋ ਜੀਵਨ ਜਿਹੜਾ ਹੈ, ਇਹਨੂੰ ਵੀ ਆਪਾਂ ਦੌਲਤ ਨਾਲ, ਧਨ ਨਾਲ, ਮਾਇਆ ਨਾਲ ਖਰੀਦ ਨਹੀਂ ਸਕਦੇ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਦਿੱਤੀ ਹੋਈ ਦਾਤ ਹੈ, ਜਿਹਨੂੰ ਕਬੀਰ ਸਾਹਿਬ ਨੇ ਕਿਹਾ, ਕਬੀਰਾ ਧੂੜ ਸਕੇਲ ਕੈ ਪੁਰੀਆ ਬਾਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਕਿ ਦੇਖ ਕੁਦਰਤ ਦਾ, ਪਰਮਾਤਮਾ ਦਾ ਕਿੱਡਾ ਵੱਡਾ ਕਰਿਸ਼ਮਾ ਕਿ ਉਹਨੇ ਮਿੱਟੀ ਦੀ ਪੁੜੀ ਤੋਂ ਇਹ ਸਰੀਰ ਰਚ ਦਿੱਤਾ। ਪਹਿਲਾਂ ਇਹਦੀ ਕੋਈ ਹੋਂਦ ਨਹੀਂ ਸੀ, ਮਾਤਾ ਦੇ ਉਦਰ ਦੇ ਅੰਦਰ ਇਹਦੀ ਸ਼ੁਰੂਆਤ ਹੋਈ ਤੇ ਹੈ ਬਹੁਤ ਅਮੋਲਕ, ਕਿਉਂਕਿ ਦੁਨੀਆ ਦੇ ਪਦਾਰਥਾਂ ਦੇ ਵੱਟੇ ਤੇ ਪਾਇਆ ਨਹੀਂ ਜਾ ਸਕਦਾ। ਕਬੀਰ ਸਾਹਿਬ ਜੀ ਦੇ ਸ਼ਲੋਕਾਂ ਵਿੱਚ ਪੜ੍ਹਦੇ ਹਾਂ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੁਇ ਗਿਰੈ, ਬਹੁਰ ਨ ਲਾਗੈ ਡਾਰ। ਕਹਿਣ ਲੱਗੇ, ਜਿਵੇਂ ਇੱਕ ਫਲ ਦਰਖਤ ਨਾਲੋਂ ਟੁੱਟ ਜੇ ਤੇ ਦੁਬਾਰਾ ਨਹੀਂ ਜੁੜਦਾ, ਇਸੇ ਤਰ੍ਹਾਂ ਹੀ ਮਨੁੱਖਾ ਸਰੀਰ ਬਹੁਤ ਕੀਮਤੀ ਹੈ, ਇਹ ਤੈਨੂੰ ਦੁਬਾਰਾ ਪ੍ਰਾਪਤ ਨਹੀਂ ਹੋਣਾ, ਇਹ ਅਮੋਲਕ ਹੈ, ਇਹਦਾ ਕੋਈ ਮੁੱਲ ਨਹੀਂ। ਤੇ ਪਾਤਸ਼ਾਹ ਕਹਿੰਦੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਕਹਿੰਦੇ, ਐ ਸਾਧ ਜਨੋ, ਇੱਕ ਅਕਾਲ ਪੁਰਖ ਦੇ ਗੁਣ ਗਾਇਆ ਕਰੋ, ਸੱਚ ਨੂੰ ਜੀਵਨ ਵਿੱਚ ਧਿਆਇਆ ਕਰੋ, ਸੱਚ ਤੋਂ ਬਿਨਾਂ ਕਿਸੇ ਹੋਰ ਦੇ ਅੱਗੇ ਆਪਣਾ ਸੀਸ ਨਾ ਝੁਕਾਓ। ਜੇ ਜੀਵਨ ਵਿੱਚ ਥਾਂ ਦੇਣੀ ਹੈ ਤੇ ਕੇਵਲ ਇੱਕ ਨਿਰੰਕਾਰ ਨੂੰ, ਇੱਕ ਪਰਮਾਤਮਾ ਨੂੰ, ਉਹਦੇ ਤੋਂ ਬਿਨਾਂ ਕਿਸੇ ਨੂੰ ਚੇਤੇ ਨਹੀਂ ਕਰਨਾ। ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਚੇਤ ਕੀਤਾ, ਤਜੋ ਸਿਆਣਪ ਸੁਰਜਨੋ।
ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਕਹਿੰਦੇ ਜੀਵਨ ਵਿੱਚ ਆਸ ਕੇਵਲ ਇੱਕ ਨਿਰੰਕਾਰ ਦੀ, ਇੱਕ ਪਰਮਾਤਮਾ ਤੋਂ ਬਿਨਾਂ ਹੋਰ ਜਿੰਨੀਆਂ ਵੀ ਆਸਾਂ ਲਾਈ ਬੈਠਾ ਹੈ, ਸਾਰੀਆਂ ਝੂਠੀਆਂ ਨੇ। ਸੋ ਗੁਣ ਕਿਹਦੇ ਗਾਉਣੇ ਨੇ? ਇੱਕ ਗੋਬਿੰਦ ਦੇ, ਇੱਕ ਪਰਮਾਤਮਾ ਦੇ। ਰੱਬ ਤੋਂ ਬਿਨਾਂ ਕਿਸੇ ਦੀ ਮੁਹਤਾਜੀ ਨਹੀਂ ਕਰਨੀ, ਕਿਸੇ ਦੀ ਖੁਸ਼ਾਮਦ ਨਹੀਂ ਕਰਨੀ। ਜੇ ਜੀਵਨ ਵਿੱਚ ਗੁਣ ਗਾਉਣੇ ਨੇ ਤੇ ਇੱਕ ਅਕਾਲ ਪੁਰਖ ਦੇ ਗਾ। ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਣਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਓ। ਕਹਿੰਦੇ ਮਨੁੱਖਾ ਜੀਵਨ ਬਹੁਤ ਜ਼ਿਆਦਾ ਕੀਮਤੀ ਹੈ, ਦੇ ਕੇ ਇਹਨੂੰ ਵਿਅਰਥ ਨਾ ਗਵਾ। ਬ੍ਰਾਜ਼ੀਲ ਦਾ ਰਹਿਣ ਵਾਲਾ ਇੱਕ ਅਰਬਪਤੀ ਮਨੁੱਖ, ਉਹਨੇ ਮੀਡੀਆ ਦੇ ਰਾਹੀਂ ਲੋਕਾਂ ਵਿੱਚ ਇੱਕ ਐਲਾਨ ਕੀਤਾ ਕਿ ਜਿਹੜੀ ਮੇਰੇ ਕੋਲ 6 ਕਰੋੜ ਦੀ ਕਾਰ ਹੈ, ਇਹਨੂੰ ਮੈਂ ਕਬਰ ਦੇ ਵਿੱਚ ਦਫਨਾ ਦਿਆਂਗਾ ਤਾਂ ਜੋ ਮਰਨ ਤੋਂ ਬਾਅਦ ਵੀ ਇਹਦੀ ਸਵਾਰੀ ਕਰ ਸਕਾਂ। ਲੋਕਾਂ ਨੇ ਆਪੋ ਆਪਣੇ ਵਿਚਾਰ ਦਿੱਤੇ। ਬਹੁਤ ਨੇ ਕਿਹਾ ਕਿ ਏਡੀ ਮਹਿੰਗੀ ਗੱਡੀ ਨੂੰ ਕਬਰ ਵਿੱਚ ਦਫਨਾਉਣ ਦੀ ਕੀ ਲੋੜ ਹੈ? ਮਰਨ ਤੋਂ ਬਾਅਦ ਕੌਣ ਗੱਡੀ ਦੀ ਸਵਾਰੀ ਕਰਦਾ ਹੈ? ਏਡੀ ਕੀਮਤੀ ਗੱਡੀ ਨੂੰ ਕਬਰ ਵਿੱਚ ਦਫਨਾਉਣਾ ਨਹੀਂ ਚਾਹੀਦਾ। ਲੋਕਾਂ ਬਹੁਤ ਸਾਰੀਆਂ ਵਿਚਾਰਾਂ ਦਿੱਤੀਆਂ, ਆਪੋ ਆਪਣੇ ਸੁਝਾਅ ਦਿੱਤੇ, ਪਰ ਜਿਹੜਾ ਦਿਨ ਉਹਨੇ ਮਿੱਥਿਆ ਸੀ, ਉਹ ਕਹਿਣ ਲੱਗਾ, ਜੀ ਮੈਂ ਤੇ ਉਸੇ ਦਿਨ ਉਸੇ ਸਮੇਂ ਆਪਣੀ ਗੱਡੀ ਨੂੰ ਕਬਰ ਵਿੱਚ ਦਫਨਾਵਾਂਗਾ ਤਾਂ ਜੋ ਮਰਨ ਤੋਂ ਬਾਅਦ ਇਹਦੀ ਸਵਾਰੀ ਕਰ ਸਕਾਂ। ਹੁਣ ਲੱਖਾਂ ਲੋਕ ਦੇਖਣ ਵਾਸਤੇ ਆਏ ਕਿ ਦੇਖੀਏ ਤੇ ਸਹੀ, ਕੋਈ ਆਪਣੀ ਏਡੀ ਮਹਿੰਗੀ ਕਾਰ ਨੂੰ ਕਬਰ ਵਿੱਚ ਕਿੱਦਾਂ ਦਫਨਾ ਸਕਦਾ ਹੈ। ਲੱਖਾਂ ਲੋਕਾਂ ਦਾ ਇਕੱਠ ਹੈ, ਮੀਡੀਆ ਵਾਲੇ ਪਹੁੰਚੇ ਨੇ, ਕਰੇਨ ਮੰਗਾਈ ਗਈ, ਟੋਆ ਪੁੱਟਿਆ ਗਿਆ। ਕੋਲ ਉਹਨੇ 6 ਕਰੋੜ ਦੀ ਗੱਡੀ ਖੜ੍ਹੀ ਕੀਤੀ ਹੋਈ ਹੈ। ਲੋਕ ਬੜੀ ਹੈਰਾਨੀ ਨਾਲ ਦੇਖ ਰਹੇ ਨੇ ਕਿ ਏਡੀ ਮਹਿੰਗੀ ਗੱਡੀ ਨੂੰ ਕੋਈ ਕਬਰ ਵਿੱਚ ਕਿੱਦਾਂ ਦਫਨਾ ਸਕਦਾ ਹੈ। ਆਖਰ ਆਖਰੀ ਸਮਾਂ ਆਇਆ ਤੇ ਉਹਨੇ ਲੋਕਾਂ ਨੂੰ ਸੰਬੋਧਨ ਕੀਤਾ। ਕਹਿਣ ਲੱਗਾ, ਮੇਰੇ ਕੋਲ ਇੰਨੀ ਮਾਇਆ ਕਿ ਮੈਂ ਇੱਦਾਂ ਦੀਆਂ ਹਜ਼ਾਰਾਂ ਗੱਡੀਆਂ ਖਰੀਦ ਸਕਣਾ, ਪਰ ਕਹਿਣ ਲੱਗਾ, ਕਮਾਲ ਦੀ ਗੱਲ ਇਹ ਹੈ ਕਿ ਤੁਹਾਨੂੰ ਮੇਰੀ ਗੱਡੀ ਦੀ ਬਹੁਤ ਚਿੰਤਾ, ਜਿਹਨੂੰ ਧਨ ਨਾਲ, ਮਾਇਆ ਨਾਲ ਖਰੀਦਿਆ ਜਾ ਸਕਦਾ ਹੈ, ਪਰ ਤੁਹਾਡਾ ਜਿਹੜਾ ਆਪਣਾ ਸਰੀਰ ਏਡਾ ਅਮੋਲਕ ਹੈ, ਇੰਨਾ ਕੀਮਤੀ ਹੈ, ਉਹਦੀ ਤੁਸੀਂ ਕੇਅਰ ਹੀ ਨਹੀਂ ਕਰਦੇ, ਉਹਦੀ ਤੁਸੀਂ ਕਦਰ ਹੀ ਨਹੀਂ ਕਰਦੇ। ਏਡੇ ਅਮੋਲਕ ਸਰੀਰ ਨੂੰ ਤੁਸੀਂ ਕੌਡੀਆਂ ਦੇ ਭਾਅ ਰੋਲ ਰਹੇ ਹੋ। ਕੋਈ ਨਸ਼ੇ ਨਾਲ ਬਰਬਾਦ ਕਰ ਰਿਹਾ ਹੈ, ਕੋਈ ਵਿਕਾਰਾਂ ਵਿੱਚ ਬਰਬਾਦ ਕਰ ਰਿਹਾ ਹੈ। ਇੰਨਾ ਕੀਮਤੀ ਸਮਾਂ, ਇੰਨਾ ਕੀਮਤੀ ਜੀਵਨ ਤੁਸੀਂ ਕੌਡੀਆਂ ਦੇ ਭਾਅ ਹੀ ਰੋੜ੍ਹਦੇ ਜਾ ਰਹੇ ਹੋ। ਕਹਿਣ ਲੱਗਾ, ਗੱਲ ਮੇਰੀ ਗੱਡੀ ਦੀ ਨਹੀਂ, ਗੱਲ ਤੁਹਾਡੇ ਜੀਵਨ ਦੀ ਹੈ ਕਿ ਤੁਹਾਡਾ ਜੀਵਨ ਬਹੁਤ ਕੀਮਤੀ ਹੈ। ਮੈਂ ਇੱਥੇ ਗੱਡੀ ਦਫਨਾਉਣ ਨਹੀਂ ਆਇਆ, ਤੁਹਾਨੂੰ ਸੁਚੇਤ ਕਰਨ ਵਾਸਤੇ ਆਇਆ ਹਾਂ ਕਿ ਮੇਰੀ ਗੱਡੀ ਨਾਲੋਂ ਤੁਹਾਡੇ ਸਰੀਰ ਦੀ ਕੀਮਤ ਵੱਧ ਹੈ, ਇਹ ਦੁਬਾਰਾ ਨਹੀਂ ਪ੍ਰਾਪਤ ਹੋਣਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਮਝਾਇਆ, ਕਹਿਣ ਲੱਗੇ, ਭਲਿਆ ਸਮਝ ਜਾ ਕਿ ਮਾਨਸ ਜਨਮ ਅਮੋਲਕ ਪਾਇਓ ਬਿਰਥਾ ਕਾਹੇ ਗਵਾਓ। ਜੀਵਨ ਬਹੁਤ ਕੀਮਤੀ ਹੈ, ਪਰ ਦੇਖੋ ਜਿਹਨੂੰ ਕੀਮਤ ਦਾ ਪਤਾ, ਹਜ਼ਾਰਾਂ ਹੀ ਲੋਕ ਨੇ ਜਿਹੜੇ ਹੌਸਪੀਟਲ ਵਿੱਚ ਅਰਦਾਸ ਕਰ ਰਹੇ ਨੇ ਕਿ ਰੱਬਾ ਸਾਨੂੰ ਬਿਮਾਰੀ ਤੋਂ ਤੰਦਰੁਸਤ ਕਰ ਦੇ, ਸਾਨੂੰ ਕਿਤੇ ਮੌਤ ਨਾ ਵਿਆਪ ਜਾਵੇ, ਕਿਉਂਕਿ ਜੀਵਨ ਦੀ ਕੀਮਤ ਦਾ ਪਤਾ ਹੈ। ਤੇ ਦੂਸਰੇ ਪਾਸੇ ਬਹੁਤ ਲੋਕ ਨੇ ਜਿਹੜੇ ਬਹੁਤ ਛੋਟੇ ਜਿਹੇ ਦੁੱਖਾਂ ਕਾਰਨ ਹੀ ਜੀਵਨ ਵਿੱਚ ਆਤਮ ਹੱਤਿਆ ਕਰ ਜਾਂਦੇ ਨੇ। ਕਿਸੇ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ, ਉਹ ਤਾਂ ਆਤਮ ਹੱਤਿਆ ਕਰ ਗਿਆ। ਕਿਸੇ ਨੂੰ ਮਨ ਚਾਹਿਆ ਪਿਆਰ ਨਾ ਮਿਲਿਆ ਤੇ ਉਹ ਆਤਮ ਹੱਤਿਆ ਕਰ ਗਿਆ, ਸਰੀਰ ਦਾ ਹੀ ਨੁਕਸਾਨ ਕਰ ਦਿੱਤਾ, ਕਿਉਂਕਿ ਇਹਦੀ ਕੀਮਤ ਦਾ ਪਤਾ ਨਹੀਂ ਸੀ, ਕਦਰ ਨਹੀਂ ਸੀ ਕਿ ਕਿੱਡਾ ਅਮੋਲਕ ਹੈ। ਸੋ ਪਾਤਸ਼ਾਹ ਨੇ ਸਮਝਾਇਆ, ਦੇਖ ਜੀਵਨ ਬੜਾ ਅਮੋਲਕ ਹੈ, ਪਹਿਲੀ ਗੱਲ ਇਹਦੀ ਕਦਰ ਕਰ, ਇਹਦੀ ਸੰਭਾਲ ਕਰ, ਕਿਉਂਕਿ ਕੁਦਰਤ ਦੀ ਸਭ ਤੋਂ ਨਿਆਮਤ ਦਾਤ ਉਹਨੇ ਤੈਨੂੰ ਬਖਸ਼ੀ ਹੋਈ ਹੈ। ਇਹ ਪਰਮੇਸ਼ਰ ਦੀ ਕੁਦਰਤ ਹੈ, ਰੱਬ ਦੀ ਕਿਰਪਾ ਹੋਈ ਤੇ ਮਨੁੱਖਾ ਜੀਵਨ ਪ੍ਰਾਪਤ ਹੋਇਆ। ਸੋ ਇਹਦੇ ਵਿੱਚ ਕਰਨਾ ਕੀ ਹੈ? ਪਹਿਲਾਂ ਆਪਣੇ ਆਪ ਦੀ ਪਹਿਚਾਣ ਕਰਕੇ, ਜੀਵਨ ਬਹੁਤ ਕੀਮਤੀ ਹੈ ਤੇ ਕੀਮਤੀ ਜੀਵਨ ਵਿੱਚ ਨਾਮ ਧਨ ਇਕੱਠਾ ਕਰ। ਸਾਧੂ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ ਬਿਰਥਾ ਕਾਹੇ ਗਵਾਵੋ। ਦੇਖੀਂ ਇਹਨੂੰ ਵਿਅਰਥ ਨਾ ਗਵਾਵੀਂ। ਇੱਕ ਇੱਕ ਪਲ ਦਾ ਵੀ ਤੈਨੂੰ ਸਮੇਂ ਦਾ ਹਿਸਾਬ ਦੇਣਾ ਪੈਣਾ ਹੈ। ਤੇਰੇ ਵਾਸਤੇ ਤੇ ਇੱਕ ਇੱਕ ਪਲ ਵੀ ਕੀਮਤੀ ਹੈ, ਕਿਉਂਕਿ ਆਪਾਂ ਜੀਵਨ ਦੀ ਯਾਤਰਾ ਤੇ ਨਿਕਲੇ ਹੋਏ ਹਾਂ। ਉਹ ਯਾਤਰਾ ਜਿਹੜੀ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਹੈ। ਜਿਵੇਂ ਆਪਾਂ ਘਰਾਂ ਦੇ ਵਿੱਚ ਮੋਮਬੱਤੀ ਬਾਲਦੇ ਹਾਂ, ਉਹ ਮੋਮਬੱਤੀ ਰੋਸ਼ਨੀ ਦਿੰਦੀ ਹੈ। ਇੱਕ ਉਹ ਨੇ ਜਿਨ੍ਹਾਂ ਨੇ ਰੋਸ਼ਨੀ ਤੋਂ ਲਾਹਾ ਲੈ ਲਿਆ, ਕਿਉਂਕਿ ਮੋਮਬੱਤੀ ਨੇ ਤੇ ਘਟ ਹੀ ਜਾਣਾ, ਉਹਨੇ ਤੇ ਬਲ ਹੀ ਜਾਣਾ। ਤੁਸੀਂ ਜਗਾ ਕੇ ਭਾਵੇਂ ਸੌਂ ਜਾਓ ਤੇ ਭਾਵੇਂ ਉਹਦੇ ਤੋਂ ਕੋਈ ਲਾਹਾ ਲੈ ਲਓ, ਇਹ ਜੀਵਨ ਨੇ ਖਤਮ ਹੋਣਾ ਹੀ ਹੋਣਾ ਹੈ, ਕਿਉਂਕਿ ਜੀਵਨ ਚਲਾਏਮਾਨ ਹੈ, ਮੁੱਕ ਰਿਹਾ ਹੈ ਪਲ ਪਲ ਕਰਕੇ। ਜਿਹਨੂੰ ਕਬੀਰ ਸਾਹਿਬ ਨੇ ਸਮਝਾਇਆ ਕਿ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਕਾਲ ਅਹੀਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਲੀਜੈ। ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਜੀਵਨ ਚਲਾਏਮਾਨ ਹੈ, ਇਹ ਬਤੀਤ ਹੁੰਦਾ ਜਾ ਰਿਹਾ ਹੈ। ਤੇ ਦੇਖ ਜਿਨ੍ਹਾਂ ਨੂੰ ਪਤਾ ਲੱਗ ਗਿਆ, ਭਾਈ ਵੀਰ ਸਿੰਘ ਇੱਕ ਥਾਂ ਲਿਖਦੇ ਨੇ ਕਿ ਜੇ ਨਾਮ ਜਪਣਾ ਈ, ਰੱਬ ਦੀ ਇਬਾਦਤ ਕਰਨੀ ਓ ਤੇ ਅੱਜ ਤੋਂ ਹੀ ਸ਼ੁਰੂ ਕਰ ਦੇ, ਕਿਉਂਕਿ ਜੀਵਨ ਦਾ ਭਰੋਸਾ ਨਹੀਂ। ਉਹ ਲਿਖਦੇ ਨੇ, ਅੱਜ ਹੀ ਪੀ ਤੇ ਹੁਣ ਹੀ ਪੀ, ਪੀਂਦਾ ਪੀਂਦਾ ਜਾਈਂ, ਪਿਰਮ ਰਸਾਂ ਦੇ ਪਿਆਲੇ ਨਾਲੋਂ ਲਾਏ ਬੁੱਲ੍ਹ ਨਾ ਕਾਈ, ਹਰ ਦਮ ਪੀ ਖੀਵਾ ਹੋਏ ਰਹੋ, ਇਹ ਮਸਤੀ ਨਾ ਉਤਰੇ, ਖਬਰੇ ਕੱਲ੍ਹ ਨੂੰ ਕਾਲ ਆਏ ਕੈ ਦੇਵੈ ਖਾਕ ਰੁਲਾਈ। ਕੱਲ੍ਹ ਦਾ ਕੀ ਭਰੋਸਾ, ਮੌਤ ਆਵੇ ਤੇ ਤੈਨੂੰ ਰਾਖ ਦੀ ਢੇਰ ਬਣਾ ਜੇ। ਅੱਜ ਤੇਰੇ ਕੋਲ ਸਮਾਂ ਹੈ, ਇਸ ਜੀਵਨ ਦਾ ਲਾਹਾ ਲੈ। ਤੇ ਦੂਸਰੇ ਬੰਦ ਵਿੱਚ ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਪਤਿਤ ਪੁਨੀਤ ਦੀਨ ਬੰਧ ਹਰ, ਸ਼ਰਨ ਤਾਹੇ ਤੁਮ ਆਵੋ। ਕਹਿੰਦੇ ਉਹ ਪਰਮਾਤਮਾ ਜਿਹੜਾ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਉਹ ਪਰਮੇਸ਼ਰ ਜਿਹੜਾ ਆਪਣਿਆਂ ਦੀ ਸੰਭਾਲ ਕਰਨ ਵਾਲਾ ਹੈ, ਉਹਦੀ ਸ਼ਰਨ ਵਿੱਚ ਆ। ਗਜ ਕੋ ਤਰਾਸ ਮਿਟਿਓ ਜੇ ਸਿਮਰਤ, ਤੁਮ ਕਾਹੇ ਬਿਸਰਾਵੋ। ਪੁਰਾਣ ਦੇ ਅੰਦਰ ਕਥਾ ਹੈ ਕਿ ਇੱਕ ਹਾਥੀ ਨੇ ਜਦੋਂ ਪਰਮਾਤਮਾ ਨੂੰ ਚੇਤੇ ਕੀਤਾ, ਜਿਹਦੇ ਇੱਕ ਲੱਤ ਨੂੰ ਮਗਰਮੱਛ ਨੇ ਫੜਿਆ ਹੋਇਆ ਏ, ਉਹਦੀ ਫਰਿਆਦ ਸੁਣ ਕੇ ਤੇ ਪ੍ਰਮਾਤਮਾ ਨੇ ਉਸ ਮਗਰਮੱਛ ਦੀ ਫਾਹੀ ਚੋਂ ਉਹਨੂੰ ਬਾਹਰ ਕੱਢਤਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਦਾਹਰਨ ਦੇ ਕੇ ਸਮਝਾਇਆ ਕਿ ਦੇਖ, ਜਿਹੜਾ ਪਰਮਾਤਮਾ ਇੱਕ ਹਾਥੀ ਦੀ ਫਰਿਆਦ ਸੁਣ ਸਕਦਾ ਏ, ਉਹ ਤੇਰੀ ਵੀ ਸੁਣੇਗਾ। ਤੁਮ ਕਾਹੇ ਬਿਸਰਾਇਓ, ਦੱਸ ਤੂੰ ਉਸ ਰੱਬ ਨੂੰ ਕਿਉਂ ਵਿਸਾਰਿਆ ਹੋਇਆ? ਉਹ ਰੱਬ ਤੇਰੇ ਚੇਤੇ ਵਿੱਚ ਕਿਉਂ ਨਹੀਂ ਵਸਿਆ ਹੋਇਆ? ਜਿਹੜਾ ਪਰਮਾਤਮਾ ਸਾਰੀ ਖਲਕਤ ਦੀ ਸੰਭਾਲ ਕਰ ਰਿਹਾ ਹੈ, ਜਿਹੜਾ ਪਰਮਾਤਮਾ ਸਾਰਿਆਂ ਨੂੰ ਸਾਂਭ ਰਿਹਾ ਹੈ, ਉਹ ਸਭਨਾਂ ਦੀ ਦੇਖਭਾਲ ਕਰ ਰਿਹਾ ਹੈ, ਤੂੰ ਵੀ ਉਸ ਮਾਲਕ ਨੂੰ ਚੇਤੇ ਕਰਿਆ ਕਰ। ਗਜ ਕੋ ਤਰਾਸ ਮਿਟਿਓ ਜੇ ਸਿਮਰਤ, ਤੁਮ ਕਾਹੇ ਬਿਸਰਾਇਓ। ਆਖਣ ਲੱਗੇ, ਤੂੰ ਕਿਉਂ ਭੁਲਾਇਆ ਹੋਇਆ ਹੈ? ਤੂੰ ਉਸ ਮਾਲਕ ਨੂੰ ਚੇਤੇ ਕਰ। ਅਖੀਰ ਤੇ ਫਿਰ ਕਿਰਪਾ ਕੀਤੀ, ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਕਹਿਣ ਲੱਗੇ, ਮੈਂ ਤੈਨੂੰ ਇਹੀ ਸਿੱਖਿਆ ਦਿੰਨਾ ਕਿ ਜਿਹੜਾ ਮਨ ਵਿੱਚ ਹੰਕਾਰ ਭਰੀ ਬੈਠਾ ਏ, ਅਭਿਮਾਨ ਭਰੀ ਬੈਠਾ ਏ, ਮੋਹ ਤੇ ਮਾਇਆ ਚੁੱਕੀ ਫਿਰਦਾ ਏ, ਇਹਨੂੰ ਜੀਵਨ ਵਿੱਚੋਂ ਤਿਆਗ ਦੇ। ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਇੱਕ ਪਰਮਾਤਮਾ ਦੀ ਬੰਦਗੀ ਵਿੱਚ ਆਪਣਾ ਚਿੱਤ ਲਾ, ਸੱਚ ਦੇ ਨਾਲ ਆਪਣੇ ਆਪ ਨੂੰ ਜੋੜ। ਨਾਨਕ ਕਹਿਤ ਮੁਕਤ ਪੰਥ ਇਹ, ਗੁਰਮੁਖ ਹੋਏ ਤੁਮ ਪਾਵੋ। ਪਾਤਸ਼ਾਹ ਕਹਿਣ ਲੱਗੇ, ਦੇਖ, ਇਹੀ ਜੀਵਨ ਦੀ ਮੁਕਤੀ ਦਾ ਰਸਤਾ ਹੈ, ਪਰ ਮਿਲੇਗਾ ਕਦੋਂ? ਗੁਰਮੁਖ ਹੋਏ ਤੁਮ ਪਾਵੋ, ਜਦੋਂ ਗੁਰੂ ਵਾਲਾ ਬਣੇਗਾ, ਜਦੋਂ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਦ੍ਰਿੜ ਕਰੇਗਾ। ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦੇਖ, ਬਾਹਰੀ ਤਰੀਕਿਆਂ ਦੇ ਨਾਲ ਜੀਵਨ ਵਿੱਚੋਂ ਅਗਿਆਨਤਾ ਵਾਲਾ ਹਨੇਰਾ ਦੂਰ ਨਹੀਂ ਹੋਣਾ। ਇਹ ਹਨੇਰਾ ਤਾਂ ਦੂਰ ਹੋਣਾ ਹੈ ਜੇ ਤੇਰੇ ਕੋਲ ਗੁਰੂ ਦਾ ਗਿਆਨ ਹੋਵੇਗਾ, ਜਿਹਨੂੰ ਸਾਹਿਬ ਨੇ ਬਾਣੀ ਵਿੱਚ ਕਿਹਾ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁਲੀ ਅਨੂਪਾ। ਕਿ ਜਦੋਂ ਗੁਰੂ ਨੇ ਮੈਨੂੰ ਗਿਆਨ ਦਾ ਦੀਪਕ ਬਖਸ਼ ਦਿੱਤਾ, ਸ਼ਬਦ ਦਾ ਗਿਆਨ ਬਖਸ਼ਿਆ, ਤੇ ਮੇਰੇ ਜੀਵਨ ਵਿੱਚੋਂ ਅਗਿਆਨਤਾ ਵਾਲਾ ਹਨੇਰਾ ਚਲਿਆ ਗਿਆ। ਸੋ ਗੁਰੂ ਪਾਤਸ਼ਾਹ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖਣ, ਸਮਝ ਪੈ ਜੇ ਕਿ ਜੀਵਨ ਬਹੁਤ ਅਮੋਲਕ ਹੈ, ਇਹਦਾ ਇੱਕ ਇੱਕ ਸਵਾਸ ਬਹੁਤ ਕੀਮਤੀ ਹੈ। ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ, ਜੇ ਜਾਣਾ ਸ਼ਹੁ ਨੱਠੜਾ ਤਾਂ ਥੋੜਾ ਮਾਣ ਕਰੀ। ਜੇ ਪਤਾ ਹੈ ਕਿ ਸਵਾਸਾਂ ਰੂਪੀ ਤਿਲ ਬਹੁਤ ਥੋੜੇ ਨੇ ਤੇ ਮੈਂ ਸੰਭਾਲ ਕੇ ਖਰਚਦੀ, ਇਹਨਾਂ ਨੂੰ ਚੰਗੇ ਥਾਂ ਤੇ ਵਰਤਦੀ, ਤਾਂ ਜੋ ਮੇਰਾ ਜਗਤ ਵਿੱਚ ਆਉਣਾ ਸਫਲ ਹੋ ਜਾਂਦਾ। ਸੋ ਸਤਿਗੁਰੂ ਸਾਡੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖਣ। ਗੁਰੂ ਦੀ ਇਸ ਵਿਚਾਰਧਾਰਾ ਨੂੰ ਆਪਣੇ ਜੀਵਨ ਵਿੱਚ ਅਪਣਾਈਏ, ਧੀਆਂ ਪੁੱਤਰਾਂ ਨਾਲ ਸਾਂਝੀ ਕਰੀਏ, ਤਾਂ ਹੀ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਖੁਸ਼ੀਆਂ ਤੇ ਖੇੜਿਆਂ ਨਾਲ ਭਰਪੂਰ ਹੋਵੇਗਾ।